ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। ਮਹਿਫਲ ਮਸਤਾਂ ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦਾ ਵਿਸ਼ਾ ਆਪਾਂ ਖਾਸ ਹੀ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੇ ਹਾਂ। ਸੋ ਪਹਿਲੀ ਦਫਾ ਆਪਾਂ ਅੱਜ ਇਹ ਵਿਸ਼ਾ ਜਿਹੜਾ ਹੈ ਲੈ ਕੇ ਆਏ ਹਾਂ। ਸੋ ਉਮੀਦ ਕਰਦੇ ਕਿ ਇਹ ਵੀਡੀਓ ਨੂੰ ਤੁਸੀਂ ਚੰਗੀ ਤਰ੍ਹਾਂ ਸੁਣ ਕੇ ਸਮਝੋਗੇ, ਫਿਰ ਅਮਲ ਕਰੋਗੇ ਤੇ ਜੇਕਰ ਇਹ ਸੰਕੇਤ ਮਿਲਦੇ ਨੇ ਤੇ ਉਹਨਾਂ ਤੇ ਗੌਰ ਕਰਨ ਦੀ ਜ਼ਰੂਰਤ ਆ, ਧਿਆਨ ਰੱਖਣ ਦੀ ਜ਼ਰੂਰਤ ਹੈ ਜੀ। ਸੋ ਬਹੁਤ ਹੀ ਖਾਸ ਸੰਕੇਤ ਤੁਹਾਡੇ ਨਾਲ ਸਾਂਝੇ ਕਰਨ ਲੱਗੇ ਹਾਂ। ਸੋ ਦੋ ਸੰਕੇਤ ਤੁਹਾਨੂੰ ਮਿਲਣਗੇ ਇਹ ਤੇ ਇਹਨਾਂ ਤੋਂ ਦੋ ਕੰਮ ਬਣੇ ਜਾਣਗੇ। ਸੋ ਉਮੀਦ ਕਰਦੇ ਹਾਂ ਕਿ ਗੱਲ ਸੁਣ ਕੇ, ਸਮਝ ਕੇ ਅਮਲ ਕਰੋ। ਸੋ ਜੇਕਰ ਕੋਈ ਰੂਹ ਪਹਿਲੀ ਵਾਰ ਇਸ ਚੈਨਲ ਦੇ ਨਾਲ ਜੁੜੀ ਹੈ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਣਾ ਜੀ। ਨਾਲ ਲੱਗਦੇ ਹੀ ਘੰਟੀ ਦਾ ਬਟਨ ਜ਼ਰੂਰ ਦਬਾਓ ਤਾਂ ਕਿ ਹਰ ਰੋਜ਼ ਵੀਡੀਓ ਦਾ ਮੈਸੇਜ ਤੁਹਾਡੇ ਫੋਨਾਂ ਤੇ ਆਉਂਦਾ ਰਹੇ ਜੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਪਲੀਜ਼ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਨਾਲ ਲੱਗਦੇ ਵੀ ਕਵਾਂਗੇ ਕਿ ਜੇਕਰ ਤੁਹਾਨੂੰ ਸਾਡੀ ਕਿਸੇ ਵੀ ਵੀਡੀਓ ਦੀ ਆਵਾਜ਼ ਕਿਸੇ ਹੋਰ ਭਾਸ਼ਾ ਦੇ ਵਿੱਚ ਸੁਣਾਈ ਦਿੰਦੀ ਹੈ ਤਾਂ ਤੁਹਾਨੂੰ ਖੁਦ ਨੂੰ ਉਹ ਆਵਾਜ਼ ਸਹੀ ਕਰਨੀ ਪਵੇਗੀ। ਆਪਾਂ ਇੱਕ ਇੱਥੇ ਸ਼ਾਰਟ ਵੀਡੀਓ ਬਣਾ ਕੇ ਪਾਈ ਹੋਈ ਹੈ, ਸੋ ਉਹਨੂੰ ਦੇਖੋ, ਉਹਦੇ ਤੇ ਜਿਵੇਂ ਦੱਸਿਆ ਗਿਆ ਉਵੇਂ ਕਰੋਗੇ, ਆਵਾਜ਼ ਸਹੀ ਹੋ ਜਾਵੇਗੀ ਜੀ। ਸੋ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ। ਪਹਿਲਾਂ ਇੱਕ ਕਮੈਂਟ ਦੱਸ ਦਿੰਦੇ ਹਾਂ ਜੀ। ਸੋ ਇੱਥੇ ਰਮਨਦੀਪ ਕੌਰ ਦਾ ਕਮੈਂਟ ਹੈ ਜੀ। ਇਹ ਲਿਖਦੇ ਨੇ ਕਿ ਦੀਦੀ ਜੀ, ਤੁਸੀਂ ਜੋ ਕਰਮ ਦੱਸਦੇ ਹੋ, ਕਹਿੰਦੇ ਕਿ ਅਸੀਂ ਵੀਡੀਓ ਸੁਣਦੇ ਮਨ ਨੂੰ ਸਕੂਨ ਵੀ ਬਹੁਤ ਮਿਲਦਾ ਹੈ, ਜੋ ਕਰਮ ਦੱਸਦੇ ਹੋ ਉਹ ਅਸੀਂ ਕਰਮ ਵੀ ਕਰਦੇ ਹਾਂ। ਕਹਿੰਦੇ ਮਾਲਕ ਦਾ ਹੁਕਮ ਸਮਝ ਕੇ ਤੇ ਮਾਲਕ ਦੀ ਕਿਰਪਾ ਵੀ ਹੈ ਤੇ ਹਰ ਇੱਕ ਕੰਮ ਸਹੀ ਹੋ ਰਿਹਾ ਆ। ਸੋ ਪਹਿਲਾਂ ਤਾਂ ਇੱਥੇ ਬਹੁਤ ਬਹੁਤ ਤੁਹਾਡਾ ਧੰਨਵਾਦ ਜੀ ਕਿ ਤੁਸੀਂ ਵੀਡੀਓ ਨੂੰ ਪਸੰਦ ਕਰਦੇ ਹੋ, ਸੁਣਦੇ ਹੋ, ਸਮਝਦੇ ਹੋ, ਅਮਲ ਕਰਦੇ ਹੋ ਤੇ ਅਮਲ ਕਰੋਗੇ ਤੇ ਲਾਭ ਮਿਲਦਾ ਹੈ ਜੀ। ਸੋ ਬਾਕੀ ਤੁਹਾਡੀ ਮਿਹਨਤ ਹੈ, ਜੇਕਰ ਤੁਸੀਂ ਮਿਹਨਤ ਕਰਦੇ ਹੋ ਤੇ ਉਹਦਾ ਫਲ ਮਿਲ ਰਿਹਾ ਹੈ, ਕਿਰਪਾ ਹੋ ਰਹੀ ਆ। ਸੋ ਇਹਦਾ ਫਲ ਤੁਹਾਨੂੰ ਹੀ ਮਿਲਣਾ ਜਦੋਂ ਤੁਸੀਂ ਕਰਮ ਕਰੋਗੇ, ਮਿਹਨਤ ਕਰੋਗੇ। ਸੋ ਬਾਕੀ ਇੱਥੇ ਇੱਕ ਗੱਲ ਕਵਾਂਗੇ ਕਿ ਜਦੋਂ ਵੀ ਧੰਨਵਾਦ ਸ਼ੁਕਰਾਨਾ ਕਰਨਾ, ਆਪਣੇ ਪੀਰ ਉਹ ਮੁਰਸ਼ਿਦ ਦਾ ਹੀ ਕਰਨਾ ਆ ਜਿਹਦੀ ਵੀ ਤੁਸੀਂ ਸੇਵਾ ਕਰਦੇ ਹੋ। ਸੋ ਇੱਥੇ ਸਾਡਾ ਨਹੀਂ ਧੰਨਵਾਦ ਕਰਨਾ ਜਾਂ ਸ਼ੁਕਰਾਨਾ ਕਰਨਾ ਕਿ ਤੁਸੀਂ ਸਾਨੂੰ ਇਹ ਕਰਮ ਦੱਸਿਆ ਤਦ ਕਰਕੇ ਕਿਰਪਾ ਹੋਈ ਆ। ਸੋ ਸਿਰਫ ਆਪਣੇ ਮਾਲਕ ਨੂੰ ਪਹਿਲ ਦੇਣੀ ਆ, ਆਪਣੇ ਗੁਰੂ ਪੀਰ ਨੂੰ ਪਹਿਲ ਦੇਣੀ ਆ, ਉਹਦਾ ਹੀ ਸ਼ੁਕਰਾਨਾ ਕਰਨਾ, ਉਹਦਾ ਉਹਦਾ ਹੀ ਧੰਨਵਾਦ ਕਰੋ ਉਹਦੇ ਮੂਹਰੇ ਬੈਠ ਕੇ, ਤਾਂ ਫਿਰ ਮਾਲਕ ਦੀ ਕਿਰਪਾ ਔਰ ਵੀ ਜ਼ਿਆਦਾ ਬਣੀ ਰਹਿੰਦੀ ਆ। ਕਿਉਂਕਿ ਜੇ ਤੁਹਾਡੇ ਮਾਲਕ ਨੇ ਚਾਹਿਆ ਹੈ ਤਦ ਹੀ ਤੁਹਾਡੇ ਮੂਹਰੇ ਕੋਈ ਨਾ ਕੋਈ ਐਸੇ ਕਰਮ ਆ ਰਹੇ ਆ, ਤੁਸੀਂ ਸੁਣ ਰਹੇ ਹੋ, ਵਰਨਾ ਬਹੁਤ ਦੁਨੀਆ ਹੈ। ਸੋ ਚੈਨਲ ਦੇ ਨਾਲ ਤਾਂ ਆਪਣੇ ਕੁਛ ਵੀ ਨਹੀਂ ਇੰਨਾ ਜ਼ਿਆਦਾ ਦੁਨੀਆ ਜਾਣੀ ਸੰਗਤ ਜੁੜੀ ਹੋਈ, ਅਤੇ ਇਹ ਖਾਸ ਉੱਥੇ ਉੱਥੇ ਤੱਕ ਫਿਰ ਮੈਸੇਜ ਮਾਲਕ ਪਹੁੰਚਾਉਂਦਾ ਆ। ਜਿਹੜੀ ਜਿਹੜੀ ਰੂਹ ਪਰਮਾਤਮਾ ਨਾਲ ਜੁੜੀ ਆ, ਉਹਨੂੰ ਕਿਸੇ ਸਵਾਲ ਦਾ ਜਵਾਬ ਚਾਹੀਦਾ ਹੁੰਦਾ। ਸੋ ਪਰਮਾਤਮਾ ਆਪ ਹੀ ਸਵਾਲਾਂ ਦੇ ਜਵਾਬ ਤੁਹਾਨੂੰ ਦਿੰਦਾ ਹੈ ਤੁਹਾਡੀਆਂ ਮੁਸ਼ਕਲਾਂ ਦੇਖ ਕੇ। ਸੋ ਇਸ ਕਰਕੇ ਆਪਣੇ ਮਾਲਕ ਦਾ ਧੰਨਵਾਦ, ਸ਼ੁਕਰਾਨਾ ਕਰਨਾ ਕਿ ਮਾਲਕਾ ਤੂੰ ਸਾਨੂੰ ਸੁਣਦਾ ਏ, ਸਮਝਦਾ ਏ ਅਤੇ ਅਸੀਂ ਜੋ ਕਹਿੰਦੇ ਹਾਂ ਉਹਦਾ ਸਾਨੂੰ ਜਵਾਬ ਵੀ ਦਿੰਦਾ ਹਾਂ। ਸੋ ਜਦੋਂ ਅਸੀਂ ਮਾਲਕ ਦੀ ਹੀ ਪਹਿਲ ਮੂਹਰੇ ਰੱਖਦੇ ਹਾਂ, ਹਮੇਸ਼ਾ ਉਹਨੂੰ ਹੀ ਯਾਦ ਕਰਦੇ ਹਾਂ ਹਰ ਇੱਕ ਕੰਮ ਵੇਲੇ ਵੀ, ਸੋ ਖੁਸ਼ੀ ਗਮੀ ਵਿੱਚ ਵੀ ਉਹਦੇ ਨਾਲ ਦੁੱਖ ਸੁੱਖ ਸਾਂਝਾ ਕਰਦੇ ਹਾਂ, ਤਾਂ ਮਾਲਕ ਦੀ ਕਿਰਪਾ ਬਹੁਤ ਰਹਿੰਦੀ ਹੈ। ਫਿਰ ਉਹਨੂੰ ਵੀ ਪਤਾ ਹੈ ਕਿ ਮੈਨੂੰ ਹਰ ਪਲ ਇਨਸਾਨ ਯਾਦ ਕਰਦਾ, ਹਰ ਇੱਕ ਸਮੇਂ 'ਤੇ ਮੈਨੂੰ ਯਾਦ ਕਰਦਾ, ਸਿਰਫ ਮਤਲਬ ਲਈ ਨਹੀਂ ਕਰਦਾ, ਤਾਂ ਫਿਰ ਕਿਰਪਾ ਦੁੱਗਣੀ ਹੋ ਜਾਂਦੀ ਹੈ ਜੀ। ਸੋ ਬਾਕੀ ਅਸੀਂ ਤੁਹਾਡਾ ਧੰਨਵਾਦ ਇਸ ਲਈ ਕਰੀਦਾ ਕਿ ਤੁਸੀਂ, ਅਸੀਂ ਮਿਹਨਤ ਕਰ ਰਹੇ ਹਾਂ ਅਤੇ ਧੰਨਵਾਦ ਹੈ ਤੁਹਾਡਾ ਕਿ ਤੁਸੀਂ ਸਾਡੀ ਹਿੰਮਤ ਵਧਾਉਂਦੇ ਹੋ ਅਤੇ ਵੀਡੀਓ ਨੂੰ ਸੁਣਦੇ ਹੋ, ਅੱਗੇ ਕਰਮ ਕਰਦੇ ਹੋ। ਸੋ ਬਾਕੀ ਜਦੋਂ ਵੀ ਜਿੱਥੇ ਵੀ ਤੁਹਾਡੀ ਲਾਜ ਉਹ ਪਰਮਾਤਮਾ ਨੇ ਰੱਖੀ ਆ, ਉੱਥੇ ਉਹਦਾ ਧੰਨਵਾਦ, ਸ਼ੁਕਰਾਨਾ ਕਰਦੇ ਜਾਣਾ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸੀਏ। ਇਹ ਵੀ ਲਿਖਦੇ ਨੇ ਕਮੈਂਟ ਵਿੱਚ ਕਿ ਅਸੀਂ ਤੁਹਾਡੀਆਂ ਸਾਰੀਆਂ ਵੀਡੀਓ ਸੁਣਦੇ ਹਾਂ, ਸਾਨੂੰ ਬਹੁਤ ਪਸੰਦ ਹੈ, ਐਸੀ ਕੋਈ ਵੀਡੀਓ ਨਹੀਂ ਜਿਹੜੀ ਨਾ ਸੁਣੀ ਹੋਵੇ। ਸੋ ਕਹਿੰਦੇ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ। ਸੋ ਬਹੁਤ ਬਹੁਤ ਧੰਨਵਾਦ ਜੀ। ਸੋ ਕੀ ਤੁਸੀਂ ਇੰਨਾ ਜ਼ਿਆਦਾ ਪਿਆਰ ਦੇ ਰਹੇ ਹੋ, ਸੋ ਅਮਲ ਕਰਦੇ ਹੋ ਜੀ ਗੱਲਾਂ 'ਤੇ। ਸੋ ਇਸੇ ਤਰ੍ਹਾਂ ਪਰਮਾਤਮਾ ਦੇ ਚਰਨਾਂ ਨਾਲ ਲੱਗੇ ਰਹੋ ਅਤੇ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ ਜੀ। ਸੋ ਜਿੱਥੋਂ ਵੀ ਚੰਗੀ ਗੱਲ ਸੁਣਨ ਨੂੰ ਮਿਲਦੀ ਆ, ਜ਼ਰੂਰ ਸੁਣਿਆ ਕਰੋ। ਸੋ ਪਰਮਾਤਮਾ ਨਾਲ ਜੁੜੀ ਹੋਈ ਗੱਲ ਨੂੰ ਤਾਂ ਧਿਆਨ ਦੇ ਨਾਲ ਸੁਣਨਾ ਚਾਹੀਦਾ, ਸੰਗਤ ਚੰਗੀ ਕਰਨੀ ਚਾਹੀਦੀ ਹੈ। ਚੰਗੀ ਸੰਗਤ ਹੋਵੇਗੀ ਤਾਂ ਵੈਸਾ ਹੀ ਰੰਗ ਚੜ੍ਹ ਜਾਂਦਾ ਹੈ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ ਕਹਿੰਦੇ ਸਾਡੇ ਘਰ ਦੀ ਹਾਲਤ ਕਹਿੰਦੇ ਬਹੁਤ ਜ਼ਿਆਦਾ ਖਰਾਬ ਸੀ, ਪਰ ਅਸੀਂ ਜਦੋਂ ਤੋਂ ਤੁਹਾਡੀਆਂ ਵੀਡੀਓ ਸੁਣਨੀਆਂ ਸ਼ੁਰੂ ਕੀਤੀਆਂ, ਸੋ ਸੁਣਦੇ ਹਾਂ, ਸਾਡੇ ਘਰ ਦੇ ਹਾਲਾਤ ਸੁਧਰ ਗਏ। ਸੋ ਕਹਿੰਦੇ ਬਹੁਤ ਬਹੁਤ ਧੰਨਵਾਦ ਦੀਦੀ ਜੀ। ਸੋ ਦੇਖੋ ਜੀ, ਹੁਣੇ ਹੀ ਆਪਾਂ ਇੱਕ ਕਮੈਂਟ ਰਾਹੀਂ ਦੱਸ ਕੇ ਹਟੇ ਹਾਂ ਕਿ ਸ਼ੁਕਰੀਆ ਸਿਰਫ ਆਪਣੇ ਮਾਲਕ ਦਾ, ਧੰਨਵਾਦ ਸਿਰਫ ਆਪਣੇ ਮਾਲਕ ਦਾ ਕਰਨਾ ਹੈ। ਸੋ ਸ਼ੁਕਰਾਨਾ ਉਹਦਾ ਕਰਨਾ ਆ ਜਿਹੜਾ ਤੁਹਾਡੀ ਜ਼ਿੰਦਗੀ ਦੇ ਵਿੱਚ ਮੁਸ਼ਕਲ ਆਉਣ ਹੀ ਨਾ ਦੇਵੇ। ਸੋ ਕਹਿੰਦੇ ਕਿ ਪਹਿਲ ਘਰਦਿਆਂ ਨੂੰ ਹੀ ਦੇਣੀ ਜਦੋਂ ਵੀ ਦੇਣੀ ਆ, ਕਿਉਂਕਿ ਜਦੋਂ ਵੀ ਜੋ ਵੀ ਮਿਲਣਾ ਆ ਘਰਦਿਆਂ ਨੇ ਦੇਣਾ, ਕਿਸੇ ਬਾਹਰਲੇ ਨੇ ਤੁਹਾਨੂੰ ਕੋਈ ਕਿਸੇ ਤਰ੍ਹਾਂ ਦੀ ਸਹੂਲਤ ਨਹੀਂ ਦੇਣੀ। ਜਿਸ ਵੀ ਤਰ੍ਹਾਂ ਦਾ ਸਾਨੂੰ ਸੁੱਖ ਚਾਹੀਦਾ ਹੁੰਦਾ ਆ, ਅਸੀਂ ਆਪਣੇ ਮਾਪੇ ਨੂੰ ਕਹਿੰਦੇ, ਇਸੇ ਤਰ੍ਹਾਂ ਪਰਮਾਤਮਾ ਸਾਡਾ ਮਾਪਾ ਹੈ। ਸੋ ਜਿਹੜੀ ਚੀਜ਼ ਦੀ ਜ਼ਰੂਰਤ ਆ, ਜਿਹੜੀ ਵੀ ਪਰੇਸ਼ਾਨੀ ਆ, ਉਹਦੇ ਨਾਲ ਸਾਂਝੀ ਕਰਨੀ ਆ, ਉਹਨੂੰ ਦੱਸਣਾ ਬੈਠ ਕੇ। ਅਤੇ ਸੁੱਖ ਵੇਲੇ, ਸੋ ਦੁੱਖ ਵੇਲੇ ਵੱਧ ਸਮਾਂ ਅਸੀਂ ਦਿੰਦੇ ਵੈਸੇ ਪਰਮਾਤਮਾ ਨੂੰ, ਪਰ ਕੋਸ਼ਿਸ਼ ਕਰਿਆ ਕਰੋ ਸੁੱਖ ਵੇਲੇ ਵੱਧ ਸਮਾਂ ਦਿਓ ਅਤੇ ਫਿਰ ਮਾਲਕ ਦੀ ਹਮੇਸ਼ਾ ਕਿਰਪਾ ਬਣੀ ਰਹਿੰਦੀ ਹੈ ਅਤੇ ਐਸੇ ਹਾਲਾਤ ਪੈਦਾ ਹੁੰਦੇ ਹੀ ਨਹੀਂ ਜੀ। ਸੋ ਬਾਕੀ ਸਾਡੇ ਮਨ ਨੂੰ ਬਹੁਤ ਸਕੂਨ ਮਿਲਦਾ ਆ ਜਦੋਂ ਇਹ ਦੇਖਦੇ ਕਿ ਤੁਸੀਂ ਵੀਡੀਓ ਨੂੰ ਸੁਣਦੇ ਹੋ, ਸਮਝਦੇ ਹੋ ਜੀ।
ਕਿਉਂਕਿ ਇੱਥੇ ਅਸੀਂ ਵੀ ਆਪਣੇ ਪੀਰੋ ਮੁਰਸ਼ਿਦ ਦਾ ਧੰਨਵਾਦ ਕਰਦੇ ਹਾਂ ਕਿ ਉਹਨੇ ਐਡਾ ਵੱਡਾ ਰੁਤਬਾ ਦਵਾਇਆ ਅਤੇ ਇੰਨੀ ਕਦਰ ਕਰਾ ਦਿੱਤੀ। ਸੋ ਉਹ ਮਾਲਕ ਕਰਨ ਕਰਾਉਣ ਵਾਲਾ ਆ। ਸਾਨੂੰ ਖੁਦ ਨੂੰ ਹੈਰਾਨਗੀ ਹੁੰਦੀ ਆ ਦੇਖ ਸੁਣ ਕੇ, ਕਮੈਂਟ ਪੜ੍ਹ ਕੇ ਕਿ ਵਾਕਈ ਮਾਲਕ ਇੰਨਾ ਪਿਆਰ ਕਰਦਾ ਹੈ, ਹਰੇਕ ਪਾਸੋਂ ਲੱਜਾ ਰੱਖਦਾ ਹੈ, ਲਾਜ ਰੱਖਦਾ ਆਇਆ ਹੈ ਅਤੇ ਜਿਹਦੀ ਲਾਜ ਉਹ ਪਰਮਾਤਮਾ ਆਪ ਰੱਖਦਾ ਅਤੇ ਉਹਦੀ ਕੋਈ ਪਿੱਠ ਲਗਾਉਣ ਵਾਲਾ ਨਹੀਂ ਜੰਮਿਆ। ਸੋ ਉਹਦੇ ਬਣ ਕੇ ਰਹੋ, ਤੁਹਾਨੂੰ ਹਰ ਇੱਕ ਮੈਦਾਨ ਵਿੱਚ ਫਤਿਹ ਹੀ ਹਾਸਲ ਹੋਵੇਗੀ। ਸੋ ਕਦੇ ਵੀ ਹਾਰੋਗੇ ਨਹੀਂ, ਜਿੱਤ ਹੀ ਪ੍ਰਾਪਤ ਕਰੋਗੇ ਜੇਕਰ ਉਹ ਮਾਲਕ 'ਤੇ ਯਕੀਨ, ਜੇਕਰ ਇਨਸਾਨਾਂ 'ਤੇ ਕਰੋਗੇ ਤਾਂ ਹਾਰੋਗੇ ਅਤੇ ਜੇਕਰ ਮਾਲਕ 'ਤੇ ਕਰੋਗੇ ਤਾਂ ਹਮੇਸ਼ਾ ਜਿੱਤ ਹੀ ਪੱਲੇ ਪਵੇਗੀ। ਥੋੜ੍ਹਾ ਮੁਸ਼ਕਲ ਸਮਾਂ ਆ ਸਕਦਾ ਆ, ਪਰ ਉਹ ਮੁਸ਼ਕਲ ਚੋਂ ਕੱਟ ਜਾਂਦਾ ਹੈ ਆਪਣੀ ਕਿਰਪਾ ਦੇ ਨਾਲ। ਸੋ ਬਾਕੀ ਸ਼ੁਕਰੀਆ ਜੀ ਵੀਡੀਓ ਸੁਣਨ ਲਈ। ਸੋ ਹੁਣ ਆਪਾਂ
ਇੱਥੇ ਮੇਨ ਵਿਸ਼ੇ ਵੱਲ ਚੱਲਦੇ ਹਾਂ ਜੀ। ਅੱਜ ਦਾ ਵਿਸ਼ਾ ਬਹੁਤ ਬਹੁਤ ਜ਼ਿਆਦਾ ਹੀ ਖਾਸ ਹੋਣ ਵਾਲਾ ਹੈ ਜੀ। ਸੋ ਅੱਜ ਦਾ ਇਹ ਸੰਕੇਤ ਤੁਹਾਨੂੰ ਦੱਸੇਗਾ ਕਿ ਮਾਲਕ ਨੇ ਤੁਹਾਡੇ ਰਸਤੇ ਸਾਫ਼ ਕਰ ਦਿੱਤੇ ਆ ਜਾਂ ਫਿਰ ਤੁਹਾਨੂੰ ਹੁਕਮ ਲਗਾ ਦਿੱਤਾ ਕਿ ਤੁਸੀਂ ਆਹ ਕਰਮ ਕਰੋ, ਇਹਦੇ ਨਾਲ ਤੁਸੀਂ ਚੁਰਾਸੀ ਦੇ ਗੇੜ ਵਿੱਚੋਂ ਨਿਕਲ ਜਾਓਗੇ ਅਤੇ ਮਾਲਕ ਦੀ ਕਿਰਪਾ ਨੂੰ ਹਾਸਲ ਕਰੋਗੇ, ਜੰਮਣ ਮਰਨ ਤੋਂ ਰਹਿਤ ਹੋਵੋਗੇ, ਮੁਕਤੀ ਦਾ ਰਾਹ ਮਿਲ ਜਾਵੇਗਾ। ਸੋ ਜੇਕਰ ਤੁਹਾਨੂੰ ਸੁਪਨੇ ਦੇ ਵਿੱਚ ਇਹ ਸੰਕੇਤ ਮਿਲਦੇ ਨੇ ਤੇ ਹੁਣ ਤੁਹਾਨੂੰ ਕੋਸ਼ਿਸ਼ ਕਰਨੀ ਪਵੇਗੀ ਕਿ ਇਹ ਗੱਲਾਂ ਨੂੰ ਧਿਆਨ 'ਚ ਰੱਖਣਾ ਆ ਅਤੇ ਮਾਲਕ ਦੀ ਤਰਫ ਤੁਰਨਾ ਆ, ਉਹਦਾ ਸ਼ੁਕਰਾਨਾ ਧੰਨਵਾਦ ਕਰਨਾ ਕਿ ਮਾਲਕਾ ਤੈਂ ਸਾਡੀ ਉਹਨਾਂ ਇਨਸਾਨਾਂ ਵਿੱਚ ਗਿਣਤੀ ਕਰ ਲਈ ਜਿਹੜੇ ਮੁਕਤੀ ਨੂੰ ਪਾ ਲੈਂਦੇ ਹੈ, ਚੁਰਾਸੀ ਦੇ ਗੇੜ 'ਚੋਂ ਨਿਕਲ ਜਾਂਦੇ ਆ। ਸੋ ਮਾਲਕ ਜਿਹਨੂੰ ਪਿਆਰ ਕਰਦਾ ਆ ਉਹਨੂੰ ਹੀ ਸੰਕੇਤ ਦਿੰਦਾ ਹੈ, ਉਹਨੂੰ ਹੀ ਆਪਣੇ ਵੱਲ ਬੁਲਾਉਂਦਾ ਹੈ ਜੀ, ਵਰਨਾ ਕਈ ਕਈ ਸਾਲ ਉਮਰਾਂ ਲੰਘ ਜਾਂਦੀਆਂ ਆ ਅਤੇ ਇਨਸਾਨ ਨੂੰ ਉੱਥੇ ਤੱਕ ਪਹੁੰਚਣ ਲਈ ਅਤੇ ਫਿਰ ਵੀ ਕਿਤੇ ਹੀ ਜਾ ਕੇ ਰਾਹ ਮਿਲਦਾ, ਵਰਨਾ ਕਈ ਤਾਂ ਐਸੇ ਹੀ ਚੱਲ ਜਾਂਦੇ ਨੇ, ਕਹਿੰਦੇ ਕਿ ਵੱਡੇ ਵੱਡੇ ਦੁਨੀਆ 'ਤੇ ਰਾਜੇ ਜਿਹੜੇ ਰੋਂਦੇ ਗਏ ਨਾਮ ਤੋਂ ਬਿਨਾਂ। ਸੋ ਤੁਹਾਨੂੰ ਨਾਮ ਮਿਲਿਆ ਹੋਇਆ ਆ, ਤੁਸੀਂ ਚੰਗੇ ਪਾਸੇ ਲੱਗੇ ਹੋ, ਚੰਗਾ ਕਰਮ ਕਰ ਰਹੇ ਹੋ, ਸੇਵਾ ਸਿਮਰਨ ਕਰ ਰਹੇ ਹੋ ਅਤੇ ਆਪਣੇ ਆਪ ਨੂੰ ਕਰਮਾਂ ਵਾਲੇ ਸਮਝਿਆ ਕਰੋ ਜੀ। ਸੋ ਹੁਣ ਗੱਲ ਕਰੀਏ ਕਿ ਤੁਹਾਨੂੰ ਜੇਕਰ ਸੁਪਨੇ ਦੇ ਵਿੱਚ ਪਹਿਲਾਂ ਤਾਂ ਇੱਥੇ ਆਪਾਂ ਇੱਕ ਆਹ ਜੇਕਰ ਕੋਈ ਰੁਕਾਵਟ ਹੈ ਕੰਮਕਾਰ ਵੱਲੋਂ ਜਾਂ ਕਿਸੇ ਤਰ੍ਹਾਂ, ਉਹ ਆਪਾਂ ਇੱਥੇ ਦੱਸ ਦਈਏ ਸੰਕੇਤ ਕਿ ਜੇਕਰ ਤੁਹਾਨੂੰ ਸੁਪਨੇ ਵਿੱਚ ਇਹ ਨਜ਼ਰ ਆਉਂਦਾ ਹੈ ਕਿ ਤੁਸੀਂ ਕਿਤੇ ਵੀ ਝਾੜੂ ਫੇਰਦੇ ਹੋਏ ਆਪਣੇ ਆਪ ਨੂੰ ਨਜ਼ਰ ਜਾਣੀ ਦੇਖਦੇ ਹੋ, ਤਾਂ ਹਮੇਸ਼ਾ ਇੱਥੇ ਇੱਕ ਗੱਲ 'ਤੇ ਧਿਆਨ ਦੇਣਾ ਕਿ ਜੇਕਰ ਜਾਂ ਘਰ ਦੇ ਵਿੱਚ ਤੁਸੀਂ ਸਫਾਈ ਕਰਦੇ ਆਪਣੇ ਆਪ ਨੂੰ ਦੇਖਦੇ ਹੋ ਜਾਂ ਕਿਸੇ ਦੇ ਘਰ ਦੇਖ ਰਹੇ ਹੋ, ਜੇਕਰ ਕਿਸੇ ਦੇ ਘਰ ਤੁਸੀਂ ਆਪਣੇ ਆਪ ਨੂੰ ਝਾੜੂ ਫੇਰਦਿਆਂ ਦੇਖਦੇ ਆ, ਮੰਨ ਲਓ ਤੁਹਾਡਾ ਉਹਨਾਂ ਨਾਲ ਤੇ ਪਿਆਰ ਆ, ਤਾਂ ਤੁਹਾਨੂੰ ਇਹ ਸੰਕੇਤ ਮਿਲ ਰਿਹਾ ਆ ਕਿ ਤੁਸੀਂ ਕਿਸੇ ਦੇ ਮਗਰ ਅਰਦਾਸ ਬੇਨਤੀ ਕਰ ਰਹੇ ਹੋ, ਦਿਲੋਂ ਕਰਦੇ ਹਾਂ, ਦੁੱਖ ਸਮਝਦੇ ਹਾਂ ਅਤੇ ਉਹਨਾਂ ਦਾ ਅੱਗਾ ਸਵਾਰ ਰਹੇ ਹੋ। ਸੋ ਇੱਥੇ ਇਹ ਸੰਕੇਤ ਮਿਲਦਾ। ਬਾਕੀ ਇੱਥੇ ਇਹੀ ਕਵਾਂਗੇ ਕਿ ਮਾਲਕ ਨੇ ਸਾਰਿਆਂ ਨੂੰ ਇੱਕੋ ਜਿਹੇ ਬਣਾਇਆ ਆ, ਆਪੋ ਆਪਣਾ ਭਾਰ ਆਪਣੇ ਕਰਮਾਂ ਦਾ ਆਪ ਚੱਕਣਾ ਚਾਹੀਦਾ ਇਨਸਾਨ ਨੂੰ, ਅਤੇ ਉੱਥੇ ਅਰਦਾਸ ਬੇਨਤੀ ਕਰੋ ਜਿੱਥੇ ਲੱਗਦਾ ਹੈ ਕਿ ਸਾਨੂੰ ਕਰਨੀ ਚਾਹੀਦੀ ਹੈ ਸੋਚ ਸਮਝ ਕੇ, ਕਿਉਂਕਿ ਇਹ ਬਹੁਤ ਅਨਮੋਲ ਚੀਜ਼ਾਂ ਆ। ਸੇਵਾ ਕਰਨੀ ਹਰ ਇੱਕ ਦੇ ਵੱਸ ਦੀ ਗੱਲ ਨਹੀਂ। ਸੋ ਸੇਵਾ ਹਰ ਕੋਈ ਨਹੀਂ ਕਰ ਸਕਦਾ, ਸਿਮਰਨ ਹਰ ਕੋਈ ਨਹੀਂ ਕਰ ਸਕਦਾ, ਬਹੁਤ ਮੁਸ਼ਕਲ ਹੈ ਨਾਮ ਦੀ ਕਮਾਈ ਕਰਨੀ ਅਤੇ ਇਹਨੂੰ ਸੰਭਾਲਣਾ ਕਿਤੇ ਹੀ ਮੁਸ਼ਕਲ ਹੈ। ਇਸ ਕਰਕੇ ਸੋਝੀ ਦੇ ਨਾਲ ਹੀ ਚੱਲਣਾ ਹੈ ਜੀ। ਸੋ ਜਦੋਂ ਇਹ ਜਜ਼ਬਾਤੀ ਹੋ ਕੇ ਚੱਲਦੇ ਹਾਂ ਤਾਂ ਕਿੰਨਾ ਆਪਣਾ ਨੁਕਸਾਨ ਕਰ ਲੈਂਦੇ ਹਾਂ, ਪਰ ਸਮੇਂ ਦੇ ਹਿਸਾਬ ਨਾਲ ਜਦੋਂ ਉਹਨਾਂ ਹੀ ਇਨਸਾਨਾਂ ਨੂੰ ਅਸੀਂ ਦੇਖਦੇ ਹਾਂ ਬਦਲਦੇ ਹੋਏ ਤਾਂ ਫਿਰ ਬੜਾ ਹੀ ਮਨ ਦੁਖਦਾ ਹੈ, ਫਿਰ ਕੋਈ ਹੱਲ ਨਹੀਂ ਹੈ। ਸੋ ਦੂਸਰਾ ਸੰਕੇਤ ਹੈ ਕਿ ਜੇਕਰ ਤੁਸੀਂ ਆਪਣੇ ਆਪ ਨੂੰ ਕਿਸੇ ਧਾਰਮਿਕ ਥਾਂ 'ਤੇ ਝਾੜੂ ਲਗਾਉਂਦਿਆਂ ਦੇਖਦੇ ਹਾਂ, ਸੋ ਜਿੱਥੇ ਵੀ ਤੁਸੀਂ ਜਾਂਦੇ ਹੋ, ਮੰਨ ਲਓ ਤੁਸੀਂ ਪੀਰਾਂ ਨੂੰ ਮੰਨਦੇ ਹੋ, ਉੱਥੇ ਜਾਂਦੇ ਹੋ, ਤਾਂ ਜੇਕਰ ਉਹ ਦਰਬਾਰ ਤੁਹਾਨੂੰ ਸੁਪਨੇ ਵਿੱਚ ਨਜ਼ਰ ਆ ਰਿਹਾ, ਤੁਸੀਂ ਝਾੜੂ ਲਗਾਉਂਦੇ ਆਪਣੇ ਆਪ ਨੂੰ ਦੇਖਦੇ ਹੋ, ਜਾਂ ਫਿਰ ਜਿੱਥੇ ਤੁਸੀਂ ਕਦੇ ਗਏ ਵੀ ਨਹੀਂ ਉਹ ਵਿਚਾਰ ਤੁਹਾਨੂੰ ਆ ਰਹੀ ਹੈ ਸੁਪਨੇ ਦੇ ਵਿੱਚ, ਤੁਸੀਂ ਆਪਣੇ ਆਪ ਨੂੰ ਝਾੜੂ ਲਗਾਉਂਦੇ ਦੇਖਦੇ ਆ, ਸਾਫ਼ ਸਫਾਈ ਜਾਂ ਪੋਚਾ ਲਗਾਉਂਦੇ ਦੇਖਦੇ ਆ, ਜਾਂ ਬਰਤਨ ਸਾਫ਼ ਕਰਦੇ ਦੇਖਦੇ ਆ। ਸੋ ਇਹ ਬਹੁਤ ਵੱਡਾ ਸੰਕੇਤ ਹੈ ਕਿ ਜਦੋਂ ਅਸੀਂ ਆਪਣੇ ਆਪ ਨੂੰ ਧਾਰਮਿਕ ਥਾਂ 'ਤੇ ਸਫਾਈ ਕਰਦਿਆਂ ਦੇਖਦੇ ਹਾਂ ਅਤੇ ਇਹਦਾ ਮਤਲਬ ਹੈ ਕਿ ਸਾਡੇ ਗਾਂਹ ਦੇ ਰਸਤੇ ਜਿਹੜੇ ਉਹ ਸਾਫ਼ ਹੋ ਰਹੇ ਆ, ਜਿਹਦੀ ਅਸੀਂ ਸੇਵਾ ਕਰਦੇ ਪਏ ਹਾਂ ਉਹਦਾ ਦਰਬਾਰ ਦਿਸ ਪਿਆ, ਸਮਝ ਲਓ ਪਰਮਾਤਮਾ ਦਾ ਘਰ ਦਿਸ ਪਿਆ, ਸੱਚਖੰਡ ਦਿਸ ਪਿਆ। ਅਤੇ ਸੱਚਖੰਡ ਦੀ ਸਾਫ਼ ਸਫਾਈ ਕਰਨੀ ਕੋਈ ਛੋਟਾ ਸੰਕੇਤ ਨਹੀਂ ਹੈ। ਸੱਚਖੰਡ ਦੇ ਵਿੱਚ ਜਿਹੜਾ ਚਲਿਆ ਗਿਆ ਉਹ ਤਾਂ ਜੰਮਣ ਮਰਨ ਤੋਂ ਰਹਿਤ ਹੋ ਜਾਂਦਾ, ਚੁਰਾਸੀ ਦੇ ਗੇੜ 'ਚੋਂ ਨਿਕਲ ਜਾਂਦਾ ਹੈ। ਸੋ ਮਾਲਕ ਦੇ ਘਰ ਦੀ ਨੌਕਰੀ ਕਹਿੰਦੇ ਕਰਨੀ ਬੜੇ ਹੀ ਕਰਮਾਂ ਦੀ ਗੱਲ ਹੁੰਦੀ ਹੈ ਜੀ। ਬਹੁਤ ਹੀ ਕਰਮਾਂ ਭਾਗਾਂ ਵਾਲੀਆਂ ਰੂਹਾਂ ਹੁੰਦੀਆਂ ਆ ਜਿਨ੍ਹਾਂ ਨੂੰ ਮਾਲਕ ਦੇ ਘਰ ਦੀ ਚਾਕਰੀ ਕਰਨ ਦਾ ਮੌਕਾ ਮਿਲਦਾ ਹੈ ਜੀ। ਸੋ ਜੇਕਰ ਆਪਣੇ ਆਪ ਨੂੰ ਤੁਸੀਂ ਕਦੇ ਸੁਪਨੇ ਵਿੱਚ ਦੇਖਿਆ ਹੈ ਕਿ ਧਾਰਮਿਕ ਥਾਂ 'ਤੇ ਤੁਸੀਂ ਇਹ ਕਰਮ ਕਰ ਰਹੇ ਹੋ, ਤਾਂ ਤੁਹਾਨੂੰ ਇੱਥੇ ਇੱਕ ਹੀ ਗੱਲ ਕਵਾਂਗੇ ਕਿ ਇਹ ਕਰਮ ਕਰਨਾ ਹੈ। ਜੇਕਰ ਤੁਹਾਨੂੰ ਇਹ ਸੰਕੇਤ ਮਿਲ ਰਹੇ ਨੇ, ਸੋ ਇਹ ਨਹੀਂ ਸੋਚਣਾ ਕਿ ਸੰਕੇਤ ਮਿਲ ਗਏ ਬਸ ਸਾਡਾ ਹਿਸਾਬ ਕਲੀਅਰ ਹੋ ਰਿਹਾ ਆ ਆਪਣੇ ਆਪ। ਉਹ ਤਾਂ ਸਿਰਫ ਤੁਹਾਡੀ ਸੇਵਾ ਨਿਹਚਾ ਭਾਵਨਾ ਦੇਖ ਕੇ ਤੁਹਾਨੂੰ ਇਸ਼ਾਰਾ ਦੇ ਰਹੇ ਆ ਕਿ ਅਸੀਂ ਤੁਹਾਡੇ ਰਸਤੇ ਖੋਲ੍ਹ ਰਹੇ ਹਾਂ, ਤੁਹਾਨੂੰ ਕਿਸੇ ਕਿਨਾਰੇ ਲਗਾ ਰਹੇ ਹਾਂ। ਸੋ ਤੁਸੀਂ ਹੁਣ ਕੋਸ਼ਿਸ਼ ਕਰਨੀ ਆ ਕਿ ਧਾਰਮਿਕ ਥਾਂ 'ਤੇ ਜਾ ਕੇ ਮਹੀਨੇ 'ਚ ਚਾਹੇ ਇੱਕ ਅੱਧੀ ਵਾਰ ਇਹ ਕਰਮ ਕਰੋ, ਪਰ ਕਰਿਆ ਜ਼ਰੂਰ ਕਰੋ। ਜਦੋਂ ਵੀ ਮੌਕਾ ਮਿਲਦਾ ਕਿਤੇ ਕੋਈ ਮਾਲਕ ਦੇ ਨਾਲ ਜੁੜਿਆ ਹੋਇਆ ਕੋਈ ਪ੍ਰੋਗਰਾਮ ਤੁਹਾਨੂੰ ਮਿਲ ਜਾਂਦਾ ਹੈ, ਜਾਣਾ ਆਉਣਾ ਜਾਣੀ ਕਿਤੇ ਪੈ ਜਾਂਦਾ ਇਹੋ ਜਿਹੇ ਥਾਂ 'ਤੇ, ਤਾਂ ਉੱਥੇ ਝਾੜੂ ਦੀ ਸੇਵਾ ਜ਼ਰੂਰ ਕਰੋ ਵੱਧ ਤੋਂ ਵੱਧ। ਇਹ ਨਹੀਂ ਸੋਚਣਾ ਕਿ ਅਸੀਂ ਇਹਨਾਂ ਨੂੰ ਮੰਨਦੇ ਨਹੀਂ, ਅਸੀਂ ਤਾਂ ਵੈਸੇ ਹੀ ਆਏ ਹੋਏ ਹਾਂ, ਸਾਨੂੰ ਸੱਦਿਆ ਰਿਸ਼ਤੇਦਾਰੀ ਵੱਲੋਂ।
ਇਹ ਗੱਲ ਨਹੀਂ ਸੋਚਣੀ, ਸਿਰਫ ਇਹ ਸੋਚਣਾ ਕਿ ਉਹ ਪਰਮਾਤਮਾ ਦਾ ਸਤਸੰਗ ਚੱਲ ਰਿਹਾ ਆ। ਸਤਸੰਗ ਕਿਤੇ ਵੀ ਸੁਣ ਲਓ, ਜਿੱਥੋਂ ਵੀ ਸੁਣਨ ਨੂੰ ਮਿਲਦਾ ਆ ਸੁਣ ਲਓ, ਕਿਉਂਕਿ ਪਰਮਾਤਮਾ ਏਕ ਰੂਪ ਅਨੇਕ, ਗੱਲ ਪਰਮਾਤਮਾ ਨਾਲ ਜੋੜਨ ਦੀ ਹੀ ਕੀਤੀ ਜਾਣੀ। ਸੋ ਇਸ ਕਰਕੇ ਜਿੱਥੇ ਵੀ ਮੌਕਾ ਮਿਲੇ ਤਾਂ ਝਾੜੂ ਦੀ ਸੇਵਾ ਜ਼ਰੂਰ ਕਰੋ। ਜਿਵੇਂ ਕਿ ਰਿਸ਼ਤੇਦਾਰੀ ਵਿੱਚ ਕਿਤੇ ਨਾ ਕਿਤੇ ਕੋਈ ਅਖੰਡ ਪਾਠ ਰਖਾਇਆ ਜਾਂਦਾ ਜਾਂ ਕੋਈ ਨਾ ਕੋਈ ਪ੍ਰੋਗਰਾਮ ਐਸਾ ਧਾਰਮਿਕ ਰਖਾਇਆ ਜਾਂਦਾ ਹੈ, ਤਾਂ ਉੱਥੇ ਜਿੱਥੇ ਵੀ ਮੌਕਾ ਮਿਲਦਾ ਜਾਣੀ ਝਾੜੂ ਦੀ ਸੇਵਾ ਜਿੰਨੀ ਕਰੋਗੇ ਉਨੀ ਵਧੀਆ ਹੈ। ਜਿਨ੍ਹਾਂ ਨੂੰ ਇਹ ਸੰਕੇਤ ਮਿਲ ਰਹੇ ਆ ਅਤੇ ਜਿਨ੍ਹਾਂ ਨੂੰ ਨਹੀਂ ਵੀ ਮਿਲੇ ਹੋਏ, ਉਹ ਵੀ ਜੇ ਕਰਨ ਤਾਂ ਗੱਲ ਤਾਂ ਬਣ ਹੀ ਜਾਂਦੀ ਆ, ਮਿਹਨਤ ਦਾ ਫਲ ਤਾਂ ਮਿਲਦਾ ਹੀ ਮਿਲਦਾ ਆ। ਇਹ ਕਰਮ ਜ਼ਰੂਰ ਕਰਦੇ ਜਾਓ। ਅਤੇ ਇੱਕ ਆਪਾਂ ਗੱਲ ਕੀਤੀ, ਜੇਕਰ ਖੁਦ ਨੂੰ ਆਪਣੇ ਘਰ ਵਿੱਚ ਜਾਂ ਸਫਾਈ ਕਰਦਿਆਂ ਦੇਖਦੇ ਜਾਂ ਕਿਸੇ ਤਰ੍ਹਾਂ ਦੀ ਕੋਈ ਰੁਕਾਵਟ ਪਰੇਸ਼ਾਨੀ ਚੱਲ ਰਹੀ ਹੈ, ਫਿਰ ਇਹ ਸੰਕੇਤ ਮਿਲਦਾ ਅਤੇ ਤਦ ਵੀ ਕੋਸ਼ਿਸ਼ ਕਰੋ ਕਿ ਵੱਧ ਤੋਂ ਵੱਧ ਧਾਰਮਿਕ ਥਾਂ 'ਤੇ ਜਾ ਕੇ ਸਫਾਈ ਕੀਤੀ ਜਾਵੇ ਜਾਂ ਫਿਰ ਝਾੜੂ ਇੱਕ ਲੈ ਕੇ ਉਸ ਦਰਬਾਰ 'ਤੇ ਚੜ੍ਹਾ ਦਿਆ ਕਰੋ ਜੀ। ਜਿੱਦਾਂ ਜਿੱਦਾਂ ਉਹ ਝਾੜੂ ਦੇ ਨਾਲ ਸੰਗਤ ਸਫਾਈ ਕਰੇਗੀ, ਤੁਹਾਡੇ ਰਸਤੇ ਸਾਫ਼ ਹੁੰਦੇ ਜਾਣਗੇ ਅਤੇ ਰੁਕੇ ਹੋਏ ਕੰਮ ਵੀ ਚੱਲ ਪੈਣਗੇ ਜੀ।
ਸੋ ਬਾਕੀ ਇੱਥੇ ਇਹੀ ਉਹ ਕਵਾਂਗੇ ਕਿ ਜੇਕਰ ਤੁਹਾਨੂੰ ਕਿਸੇ ਹੋਰ ਭਾਸ਼ਾ ਦੇ ਵਿੱਚ ਸਾਡੀ ਆਵਾਜ਼ ਸੁਣਾਈ ਦਿੰਦੀ ਆ ਤੇ ਤੁਹਾਨੂੰ ਖੁਦ ਨੂੰ ਆਵਾਜ਼ ਨੂੰ ਸਹੀ ਕਰਨਾ ਪਵੇਗਾ ਜੀ, ਜਾਂ ਫਿਰ ਜੇਕਰ ਪਤਾ ਨਹੀਂ ਚੱਲਦਾ ਕਿਸੇ ਬੱਚੇ ਤੋਂ ਕਰਵਾ ਲਓ। ਅੱਜ ਕੱਲ੍ਹ ਸਾਰਿਆਂ ਨੂੰ ਪਤਾ ਹੀ ਆ ਕਿ ਭਾਸ਼ਾ ਕਿਵੇਂ ਚੇਂਜ ਕੀਤੀ ਜਾਂਦੀ ਆ। ਅਤੇ ਫਿਰ ਵੀ ਨਹੀਂ ਪਤਾ ਚੱਲਦਾ, ਖੁਦ ਕਰਨਾ ਚਾਹੁੰਦੇ ਹੋ ਤਾਂ ਇੱਕ ਸ਼ੋਰਟ ਵੀਡੀਓ ਬਣਾ ਕੇ ਪਾਈ ਹੋਈ ਆ, ਉਹਨੂੰ ਦੇਖੋ, ਜਿਵੇਂ ਜਿਵੇਂ ਉਹਦੇ 'ਤੇ ਕਲਿੱਕ ਕੀਤਾ ਗਿਆ ਆ ਉਵੇਂ ਉਵੇਂ ਕਰੋ ਅਤੇ ਸੌਖਾ ਹੀ ਆ, ਕੋਈ ਜ਼ਿਆਦਾ ਔਖਾ ਨਹੀਂ। ਆਵਾਜ਼ ਤੁਹਾਨੂੰ ਪਹਿਲਾਂ ਦੀ ਤਰ੍ਹਾਂ ਪੰਜਾਬੀ 'ਚ ਹੀ ਸੁਣਾਈ ਦੇਵੇਗੀ ਜੀ। ਸੋ ਹੁਣ ਇੱਥੇ ਵੀਡੀਓ ਸਮਾਪਤ ਕਰਦੇ ਹਾਂ। ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ।